जागृत महिला मंच मोहाली ਵੱਲੋਂ ਆਪਰੇਸ਼ਨ ਸਿੰਦੂਰ ਦੀ ਸਫਲਤਾ ਤੇ ਭਾਰਤੀ ਫੌਜ ਦੀ ਬਹਾਦਰੀ ਨੂੰ ਸਲਾਮ ਕਰਨ ਦੇ ਮੰਤਵ ਨਾਲ ਤਿਰੰਗਾ ਯਾਤਰਾ ਕੱਢੀ ਗਈ ਜਿਸ ਦੀਗਵਾਈ ਪ੍ਰਦਾਨ RAMDEEP KAUR ਨੇ ਕੀਤੀ ਇਸ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ, ਬਾਲੜੀਆਂ, ਮੋਟਿਆਰਾਂ ਤੇ ਬਜ਼ੁਰਗ ਮਹਿਲਾਵਾਂ ਨੇ ਹਿੱਸਾ ਲਿਆ 모ਹਾਲੀ ਦੇ ਫੇਜ਼ 5 ਤੋਂ ਸ਼ੁਰੂ ਹੋਈ ਇਹ ਤਿਰੰਗਾ ਯਾਤਰਾ ਬਾਖਵਾਖੀਲਾ ਕਾਂ ਵਿੱਚੋਂ ਲੰਗੀ ਇਸ ਦੌਰਾਨ ਮਹਿਲਾਵਾਂ ਨੇ ਹੱਥਾਂ ਵਿੱਚ ਤਿਰੰਗੇ ਝੰਡੇ ਫੜੇ ਹੋਏ ਸਨ ਉਹਨਾਂ ਭਾਰਤ ਮਾਤਾ ਦੀ ਜੈ ਤੇ ਭਾਰਤੀ ਫੌਜ ਜਿੰਦਾਬਾਦ ਦੇ ਨਾਅਰੇ ਲਗਾਏ ਇਹ ਇਸ ਦਾ ਮੇਨ ਮੰਤਵ ਸਾਡੇ ਦੇਸ਼ ਦੀ ਸੈਨਾ ਨੂੰ ਸਾਡੇ ਦੇਸ਼ ਦੇ ਨੇਤ੍ਰਿਤਵ ਨੂੰ ਧੰਨਵਾਦ ਕਰਨਾ ਹੈ ਜਿਨ੍ਹਾਂ ਨੇ ਆਪਰੇਸ਼ਨ ਸਿੰਧੂਰ ਦੇ ਰਾਹੀਂ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ ਸਿੰਧੂਰ ਦੀ ਰੱਖਿਆ ਕੀਤੀ ਤੇ ਭਾਰਤ ਦੀ ਮਹਿਲਾਵਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਭਾਰਤਵਾਲ ਭਾਰਤ ਦੀ ਮਹਿਲਾਵਾਂ ਵੱਲ ਜੇ ਕੋਈ ਵੀ ਨਾਪਾਕ ਹਰਕਤ ਕਰੇਗਾ ਕਿਸੇ ਵੀ ਬੁਰੀ ਨਜ਼ਰ ਦੇ ਨਾਲ ਦੇਖੇਗਾ ਤਾਂ ਸਾਡਾ ਦੇਸ਼ ਮਜ਼ਬੂਤ ਹੈ ਉਸਨੇ ਕਿ ਕਰਾਰਾ ਜਵਾਬ ਦੇਣ ਲਈ ਆਪਣੀ ਦੇਸ਼ ਦੀ ਸੈਨਾ ਦਾ ਮਨੋਬਲ ਵਧਾਉਣਾ ਚਾਹੁੰਦੇ ਤੇ ਨਾਲ ਬਹਿ ਜੀ ਨੂੰ ਧੰਨਵਾਦ ਵੀ ਕਰਦੇ ਆਂ ਵੀ ਉਹਨਾਂ ਨੇ ਸਾਡੀ ਰੱਖਿਆ ਕੀਤੀ ਨਾਲ ਆਪਰੇਸ਼ਨ ਸਿੰਦੂਰ ਦਾ ਬਹੁਤ ਬੇਮਿਸਾਲ ਤਰੀਕੇ ਨਾਲ ਕਾਰਵਾਈ ਕੀਤੀ ਤੇ ਜਿਹੜਾ ਪਹਿਲਗਾਮ ਦੇ ਵਿੱਚ ਇਹਨਾਂ ਨੇ ਅੱਤਵਾਦੀਆਂ ਨੇ ਆ ਕੇ ਆਪਣੇ ਨੌਜਵਾਨ ਬੱਚਿਆਂ ਨੂੰ ਮਾਰਿਆ ਸੀ ਉਹਦਾ ਬਹੁਤ ਖੂਬਸੂਰਤੀ ਬੇਮਿਸਾਲ ਤਰੀਕੇ ਨਾਲ ਇਹਨਾਂ ਨੇ ਜਵਾਬ ਦਿੱਤਾ ਆਪਣੀ ਭਾਰਤੀ ਸੈਨਾ ਨੇ